ਪੁਲਿਸ ਵੈਰੀਫਿਕੇਸ਼ਨ ਤੇ ਤੁਹਾਨੂੰ ਆਪਣੇ ਆਪਣੇ ਗਿਆਰ੍ਹਵੇਂ ਦਿਨ ਕਮਰੇ ਖਾਲੀ ਕਰ ਦਿਓ, ਠੀਕ ਹੈ? ਦਸ ਦਿਨ ਦਾ ਸਮਾਂ ਤੁਹਾਨੂੰ ਦੇ ਦਿੱਤਾ।
ਠੀਕ ਆ, ਅਸੀਂ ਅਮ- ਕਮਰੇ ਦਾ ਮਾਲਕ ਨੂੰ ਲੈ
ਹਾਂ, ਮਾਲਕ ਨਾਲ ਗੱਲ ਕਰ ਲਿਓ।
पीछे का एड्रेस है वो देना सारा, पीछे जहाँ आपका गांव है, जहाँ भी रहते हैं, बिहार का जो भी हैगा वो आपने देना सबको। उससे पता लगेगा कौन बंदा क्राइम करके आया, कोई बंदा मार के आया या कुछ भी आया हुआ है।
मेरा आधार कार्ड यहाँ का है।
जहाँ का है।
ठीक है, वेरिफिकेशन चाहिए। जन्म भी यहीं का है, सब कुछ यहीं का मेरा।
वेरिफिकेशन आपकी होगी सब।
ਚਲੋ ਕੋਈ ਗੱਲ
ਅੱਛਾ, ਦੂਸਰੀ ਬਾਤ, ਕੋਈ ਬੰਦਾ ਨਸ਼ਾ ਪੱਤਾ ਕੋਈ ਵੇਚਦਾ ਇੱਥੇ?
ਨਹੀਂ।
ਕੋਈ ਦਾਰੂ, ਕੁਝ ਹੋਰ?
ਨਹੀਂ ਵੇਚਦੇ।
ਕਿਸੇ ਪਰ ਕੋਈ ਕਿਸੇ ਇੱਕ ਕਿਸੇ ਪਰ ਕੋਈ ਕੇਸ?
ਚੋਰੀ ਦਾ ਕੁਝ ਏਦਾਂ ਕੋਈ ਕੇਸ ਹੋਵੇ?
ਕੇਸ ਤਾਂ ਨਹੀਂ ਹੈ ਕੋਈ?
ਨਹੀਂ, ਕੋਈ ਕੇਸ।
ਠੀਕ ਹੈ। ਇਹ ਵੀ ਚੀਜ਼ ਨਾਲ ਹੈਗੀ ਆ ਵੀ ਜੇ ਤੁਹਾਡੇ ਪਰ ਕਿਸੇ ਪਰ ਕੱਲ ਨੂੰ ਕਿ ਤੁਸੀਂ ਕਿਸੇ ਤਰ੍ਹਾਂ ਦੀ ਵਾਰਦਾਤ ਕਰਦੇ ਆ, ਠੀਕ ਹੈ, ਤੁਹਾਡੇ ਪਰ ਕਿਸੇ ਤਰ੍ਹਾਂ ਦਾ ਕੇਸ ਹੋ ਗਿਆ, ਠੀਕ ਹੈ, ਤੁਹਾਨੂੰ ਫਿਰ ਛੱਡਣੀ ਜਗ੍ਹਾ ਛੱਡਣੀ ਪੈਣੀ ਹੈ।
ਹਾਂਜੀ,
ਆਪਣਾ ਕੰਮ ਕਰਨਾ, ਕੰਮ ਕਰੋ ਸਹੀ ਢੰਗ ਨਾਲ, ਕੰਮ ਤੋਂ ਕੋਈ ਨਾ ਨਹੀਂ ਦੇਣਾ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਣੀ ਚਾਹੀਦੀ। ਅਗਰ ਕੋਈ ਬੰਦਾ ਸ਼ਰਾਬ ਵਗੈਰਾ ਪੀਂਦਾ ਹੈ, ਕੁਝ ਵੀ ਕਰਦਾ ਹੈ, ਕੋਈ ਨਸ਼ਾ ਪੱਤਾ, ਤਾਂ ਆਪਣਾ ਖਾ ਪੀ ਕੇ ਕਮਰੇ ਦੇ ਵਿੱਚ ਰਹਿਣਾ, ਬਾਹਰ ਨਹੀਂ ਨੌਂ ਵਜੇ ਤੋਂ ਬਾਅਦ ਕ- ਅ, ਰਸਤਿਆਂ 'ਚ ਨਹੀਂ ਘੁੰਮਣਾ ਬਾਹਰ ਕਿਸੇ
ਬਿਨਾਂ ਬਿਨਾਂ ਗੱਲਬਾਤ ਤੋਂ, ਬਿਨਾਂ ਕਿਸੇ ਮਤਲਬ ਤੋਂ ਬਾਹਰ ਨਹੀਂ ਖੜਨਾ। ਆਪਣਾ ਖਾਣਾ ਪੀਣਾ ਅੰਦਰ ਆ ਕੇ ਖਾਓ ਪੀਓ, ਬਾਹਰ ਨਹੀਂ ਖੜਨਾ ਕਿਸੇ ਨੇ ਵੀ। ਰਾਤ ਨੂੰ ਟੋਲੇ ਬਣਾ ਕੇ ਘੁੰਮਦੇ ਹੋ, ਤਿੰਨ ਤਿੰਨ ਚਾਰ ਚਾਰ ਜਣੇ ਮੋਟਰਸਾਈਕਲ 'ਤੇ ਜਾਂਦੇ ਹੋ, ਕੁਝ ਨਹੀਂ ਕਰਨਾ। ਜੇ ਏਦਾਂ ਦਾ ਕੋਈ ਫੜ ਹੋ ਗਿਆ ਤਾਂ ਕੁੱਟ ਕਟਾਪਾ ਹੋਊਗਾ।
ਮੋਟਰਸਾਈਕਲ ਪਰ ਦੋ ਤੋਂ ਵੱਧ ਨਹੀਂ ਹੋਣਾ ਚਾਹੀਦਾ।
ਅਸੀਂ ਚੱਕ ਕੇ ਥਾਣੇ ਦੇ ਦੇਣੇ ਆ। ਜੇ ਕੋਈ ਐਦਾਂ ਤਿੰਨ ਤਿੰਨ ਚਾਰ ਚਾਰ ਜਣੇ ਮੋਟਰਸਾਈਕਲ ਪਰ ਚੜ ਕੇ ਠੇਕੇ ਨੂੰ ਜਾਣਾ ਜਾਂ ਏਦਾਂ ਦੀਆਂ ਗੱਲਾਂ ਕਰਨੀਆਂ, ਅਸੀਂ ਚੱਕ ਕੇ ਥਾਣੇ ਦੇ ਦੇਣਾ, ਸਮਝ ਗਏ?
ਠੀਕ ਹੈ, ਦੋ ਦੋ ਬੰਦੇ ਹੀ ਜਾਣਗੇ ਮੋਟਰਸਾਈਕਲ ਤੇ ਵੀ।
ਨਾਲੇ ਆਰਸੀ ਆਰਸੀ ਆਪਣੀ ਹੋਣੀ ਚਾਹੀਦੀ, ਇਹ ਨਾ ਹੋਵੇ ਆਰਸੀ ਤੁਹਾਡੇ ਮਕਾਨ ਮਾਲਕ ਦੇ ਨਾਂ ਤੇ ਹੋਵੇ, ਆਰਸੀ ਆਪਣੇ ਨਾਂ ਤੇ ਹੋਣੀ ਚਾਹੀਦੀ।
ਧੱਕਾ ਨਹੀਂ ਕਰਨਾ ਹੈਗਾ।
ਬਿਲਕੁਲ।
ਠੀਕ ਹੈ ਜੀ।
ਆਰਸੀ ਕਿਆ ਜੀ?
ਮੋਟਰਸਾਈਕਲ
ਜਿਹੜੇ ਮੋਟਰਸਾਈਕਲ ਚਲਾਉਂਦੇ ਉਹਨੂੰ ਪਤਾ ਹੈਗਾ।
ਮੋਟਰਸਾਈਕਲ।
ਮੋਟਰਸਾਈਕਲ ਦੇ ਕਾਗਜ਼। ਹੁਣ ਸਾਡਾ ਮੇਨ ਮਕਸਦ ਇਹ ਸੀਗਾ, ਤੁਸੀਂ ਦਸ ਦਿਨ ਦੇ ਅੰਦਰ ਅੰਦਰ ਆਪਣੀ ਪੁਲਿਸ ਵੈਰੀਫਿਕੇਸ਼ਨ ਕਰਾਣੀ ਹੈ। ਜੇਕਰ ਗਿਆਰਾਂ ਦਿਨ ਨਹੀਂ ਹੁੰਦੀ ਆ, ਸਾਡੇ ਕੋਲ ਤੁਸੀਂ ਇੱਥੋਂ ਚੱਲ ਜਾਓ ਜਾਂ ਸਾਨੂੰ ਆਪ ਛੱਡਣੇ ਪੈਣ ਤੁਸੀਂ।
ਠੀਕ।
ਬਸ ਮਾਲਕ ਦੱਸ ਦਿਓ ਜੀ, ਦੱਸਾਂ ਦੱਸ ਦਿਓ।
ਇਹ ਸਿਰਫ ਤੁਹਾਨੂੰ ਨਹੀਂ ਹੈਗਾ, ਸਾਰੇ ਠੀਕ ਹੈ,
ਸਾਰੇ ਜਿੰਨੇ ਸਾਡੇ ਕੋਲ ਜਿੰਨੇ ਆ।
ਠੀਕ ਹੈ, ਉੱਧਰ ਵਾਲਿਆਂ ਦਾ ਵੀ ਜੋ ਹੈਗਾ, ਜੋ ਵੀ ਹੈਗਾ ਨਾ ਇੱਥੇ ਬਗੈਰ
ਸਿਰਫ ਤੁਹਾਨੂੰ ਨਹੀਂ ਹੈਗਾ, ਸਾਰਿਆਂ ਨੂੰ।
ਤੁਹਾਨੂੰ ਪਤਾ ਨਾ ਕਿੰਨੀ ਵਾਰਦਾਤਾਂ ਹੋਈਆਂ ਹੁਸ਼ਿਆਰਪੁਰ, ਸੁਣੀ ਵਾਰਦਾਤ ਤੁਸੀਂ?
ਰਹਿ ਰਿਹਾ
देखे हैं जी, सुने भी हैं। होशियारपुर में भी तीन हो गया।
ਕਿਆ ਕੀਤਾ ਨਹੀਂ ਦੇਖਿਆ?
ਕਿਆ ਕੀਤਾ?
ਕਿਆ ਕੀਤਾ? ਦੇਖੋ ਬੰਦਾ ਪਛਾਣਿਆ ਨਹੀਂ ਗਿਆ ਉਹ।
ਪੰਜ ਸਾਲ ਮੁੰਡੇ ਪੰਜ ਸਾਲ ਮੁੰਡੇ ਦਾ ਹੱਤਿਆ ਕਰ ਦਿੱਤਾ।
ਹਾਂ।
ਛਿੜ ਦਿੱਤਾ।
ਹੂੰ, ਫਿਰ।
ਹਾਂ, ਬਿਲਕੁਲ ਬਿਲਕੁਲ।
ਇਹ ਤਾਂ ਅਸੀਂ ਇਹ ਲਿਆ ਨਹੀਂ ਤਾਂ ਹਾਂ।
ਗਾਲੀ ਦਿੱਤਾ। ਸਹੀ ਬਾਤ ਹੈ।
ਠੀਕ ਹੈ, ਤੁਸੀਂ ਆਪਣਾ ਵੈਰੀਫਿਕੇਸ਼ਨ ਕਰਾਓ।
ਠੀਕ ਹੈ।
ਲੀਗਲ।
ਜੇ ਕੋਈ ਦਿੱਕਤ ਆਉਂਦੀ ਹੈ, ਵੈਰੀਫਿਕੇਸ਼ਨ ਕੁਛ ਆਉਂਦਾ ਹੈ ਤਾਂ ਉਹਦੇ ਮਾਲਕ ਨੂੰ ਮਿਲ ਲਓ।
ਠੀਕ ਹੈ ਜੀ।
ਠੀਕ ਹੈ।
ਕਿੰਨੇ ਕੁ ਜਣੇ ਰਹਿੰਦੇ ਇੱਥੇ?
ਇੱਥੇ ਕਿੰਨੇ ਕੁ ਲਗਭਗ?
ਕਮਰੇ ਕਿੰਨੇ ਆ?
ਉੱਨੀ ਉੱਨੀ ਕਮਰੇ ਆ ਜੀ।
ਕਿੰਨੇ ਕਿੰਨੇ ਪਰਿਵਾਰ ਇੱਕ ਕਮਰੇ 'ਚ ਕਿੰਨੇ ਬੰਦੇ ਰਹਿ ਰਹੇ ਆ?
ਚਾਰ ਚਾਰ ਤਾਂ ਹੋਣੀ ਹੈ।
ਚਾਰ ਚਾਰ ਤਾਂ ਬੱਚਿਆਂ ਸਮੇਤ।
ਦੋ ਬੰਦੇ ਆ।
ਦੋ ਚਾਰ, ਤਾਂ ਘੱਟੋ ਘੱਟ ਘੱਟੋ ਘੱਟ ਚਾਰ ਹੋਣੇ ਨਾ।
ਇਹ ਇਹ ਇੱਕ ਕਮਰੇ 'ਚ ਚਾਰ ਪੰਜ ਹੈਗੇ ਆ।
ਹਾਂਜੀ।
ਚਾਰ ਕਮਰੇ।
सभी फैमिली वाले रहते हैं, बिना शादी के तो नहीं रहता कोई इधर?
नहीं, सारे फैमिली वाले, दो बिना शादी।
ਇਹ ਉਹੀ ਕਹਿੰਦੇ ਵੀ ਕਿਸੇ 'ਚ ਛੇ ਆ, ਕਿਸੇ
वो बिना जो भी बिना शादी का वेरिफिकेशन सबकी होगी।
जो जहाँ पे नहीं है अभी, उनको भी आपने बताना है, आपकी जिम्मेवारी है। मैंने आपको पछाण लिया, ਗੱਲ ਸੁਣੋ ਮੇਰੀ, आपको पछाण लिया मैंने, ਹਰੇਕ ਬੰਦੇ ਨੂੰ ਕਹਿਣਾ ਦਾ ਡੋਰ ਟੂ ਡੋਰ, ਠੀਕ ਹੈ? ਅੱਜ ਸ਼ਾਮ ਨੂੰ ਕਹਿ ਦੇ।
ਤੁਹਾਡੀ ਦੋਨਾਂ ਦੀ ਡਿਊਟੀ ਹੈ।
ਕਿਹੜੇ ਕਮਰੇ 'ਚ ਰਹਿੰਦੇ?
ਸਾਰੇ ਕਮਰਿਆਂ 'ਚ ਤੁਸੀਂ ਕਹਿਣਾ ਹੈ, ਦੋਨਾਂ ਨੇ।
ਤੁਸੀਂ ਇੱਥੇ ਦਾ ਇੱਥੇ ਦਾ ਮੁਖੀਆ ਕੌਣ ਹੈ ਤੁਹਾਡਾ? ਮੁਖੀਆ ਕੌਣ ਹੈ?
ਤਿੰਨ ਨੰਬਰ ਕਮਰਾ ਤੁਹਾਡਾ ਤੁਹਾਨੂੰ ਪਤਾ ਲੱਗ ਗਿਆ। ਤਿੰਨ ਨੰਬਰ ਕਮਰੇ ਵਾਲੇ ਬੰਦਿਆਂ ਨੇ ਬਾਕੀ ਕਮਰੇ ਦੱਸਣਾ ਹੈ ਸਾਰਿਆਂ ਨੂੰ ਕਿ ਆਹ ਗੱਲ ਕਹਿ ਕੇ ਆਪਣੀ ਪੁਲਿਸ ਵੈਰੀਫਿਕੇਸ਼ਨ ਕਰਾਓ, ਠੀਕ ਹੈ? ਤੁਹਾਡੀ ਡਿਊਟੀ ਹੈ ਇਹ।
ਬਤਾ ਦੇਣਾ ਸਭ।
ਕੋਈ ਤੁਹਾਡਾ ਜਮਾਦਾਰ, ਠੇਕੇਦਾਰ ਕੁਛ ਹੈ?
इधर मुखिया कौन है आपका इधर का?
ਨੰਬਰ ਲਿਖ ਲੈ ਹੈਗਾ।
ਮੇਨ ਤਾਂ ਕੋਈ ਵੀ ਨਹੀਂ ਹੈ।
ਕੋਈ ਨਹੀਂ ਹੈ।
ਚਲੋ ਭਾਈ, ਫਿਰ ਆਪਾਂ ਹੋਰ ਵੀ ਕਰਨਾ ਟਾਈਮ ਇਹਨਾਂ ਨੂੰ ਦੱਸਤਾ, ਬਸ ਤੁਹਾਨੂੰ ਦੱਸਤਾ ਸੀ।
ਠੀਕ ਹੈ ਜੀ।
ਸ਼ੇਰ ਸਿੰਘ, ਇੱਕ ਮਿੰਟ ਬੋਲਦੇ ਵੀ ਇੱਥੇ ਆਏ ਸੀ ਪਹਿਲਾਂ, ਸ਼ੁਰੂਆਤ ਕੀਤੀ ਹੈ ਅਸੀਂ ਹਨਾ, ਫਿਰ ਲਾਈਵ ਬੰਦ ਕਰ। ਠੀਕ ਠੀਕ। ਪੰਜ ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜਾ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅ, ਹੁਣੇ ਜਿਹੜੀ ਕੁਝ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਵਾਰਦਾਤ ਹੋਈ ਆ, ਪ੍ਰਵਾਸੀਆਂ ਵੱਲੋਂ ਕੀਤੀ ਗਈ ਆ। ਸੋ ਅੱਜ ਅਸੀਂ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਪਿੰਡ ਲੋਧੀਪੁਰ ਦੇ ਵਿੱਚ ਜਿੱਥੇ ਜਿੱਥੇ ਵੀ ਪ੍ਰਵਾਸੀਆਂ ਦੇ ਘਰ ਹੈਗੇ ਨੇ, ਅਸੀਂ ਉੱਥੇ ਇਹਨਾਂ ਨੂੰ ਇਹ ਮੈਸੇਜ ਪਾਸ ਕੀਤਾ ਸਾਡੀ ਪੰਚਾਇਤ ਵੱਲੋਂ ਕਿ ਭਾਈ ਸ- ਤੁਸੀਂ ਇੱਥੇ ਕੰਮ ਕਰੋ, ਜਿੱਦਾਂ ਮਰਜ਼ੀ ਆਪਣੀ ਫੈਮਲੀਆਂ ਨਾਲ ਰਹੋ, ਪਰ ਪੁਲਿਸ ਵੈਰੀਫਿਕੇਸ਼ਨ ਕਰਾ ਕੇ ਰਹੋ, ਠੀਕ ਹੈ ਨਾ? ਜੇ ਇਸ ਬੰਦੇ ਦੀ ਨਹੀਂ ਵੈਰੀਫਿਕੇਸ਼ਨ ਹੁੰਦੀ ਹੈਗੀ ਆ, ਉਹ ਬੰਦਾ ਵੈਰੀਫਿਕੇਸ਼ਨ ਕਰਾ ਕੇ ਰਵੇ। ਉਹਨੂੰ ਅਸੀਂ ਪਿੰਡ ਦੇ ਵਿੱਚ, ਸਾਡੀ ਪੰਚਾਇਤ ਦਾ ਮਤਾ ਪਿਆ ਆ, ਉਹਨੂੰ ਅਸੀਂ ਪਿੰਡ 'ਚ ਨਹੀਂ ਰਹਿਣ ਦੇਵਾਂਗੇ ਵਿਦਆਊਟ ਵੈਰੀਫਿਕੇਸ਼ਨ। ਸੋ- ਇੱਥੇ ਲੋਧੀਪੁਰ ਦੇ ਵਿੱਚ ਤਕਰੀਬਨ ਤੇ ਤਕਰੀਬਨ ਸਾਡੇ ਆਈਡੀਆ ਨਾਲ ਸਾਢੇ ਤਿੰਨ ਸੌ ਤੋਂ ਚਾਰ ਸੌ ਲੋਕ ਜਿਹੜੇ ਹੈ ਪ੍ਰਵਾਸੀ ਰਹਿ ਰਹੇ ਆ ਜੀ।
ਕਿੰਨੇ ਕੁ ਬੰਦੇ ਰਹਿੰਦੇ ਇੱਥੇ? ਇੱਥੇ ਕਿੰਨੇ ਰਹਿੰਦੇ?
ਇੱਥੇ ਟੋਟਲੀ ਇਹਨਾਂ ਦੇ ਉੱਨੀ ਜਾਂ ਵੀਹ ਘਰ ਨੇ ਜੀ ਇੱਥੇ, ਤੇ ਵੀਹ ਵੀਹ ਫੈਮਲੀਆਂ ਤਾਂ ਰਹਿ ਹੀ ਰਹੀਆਂ ਜੀ, ਚਾਰ ਚਾਰ ਪੰਜ ਪੰਜ ਇੱਕ ਫੈਮਿਲੀ ਦੇ ਨਾਲ ਬੰਦੇ ਹੈਗੇ ਨੇ ਜੀ।
ਸੋ ਆਪਾਂ ਹੁਣ ਅਗਲੀ ਜਿਹੜੀ ਹੈ ਪਾਸੇ ਜੁੜਦੇ ਹਾਂ ਕੁਝ ਕੁ ਸਮੇਂ ਬਾਅਦ।